ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਭਰਾ ਮੇਰੇ ਆਏ ਸੀ ਤਲਵੰਡੀ ਸਾਬੋ ਤੇ ਸਰਮੇ ਨੂੰ ਮੁੰਡੇ ਗਿਫਟ ਦੇਣ ਆਏ ਨਾ, ਤੇ ਵੇਖੋ ਕਰਾਂ। ਹੋਰ ਸ਼ਰਮਾ ਜੀ, ਗਿਫਟ ਗਿਫਟ ਪੂਰੇ ਹੋਣ ਲੱਗ ਗਏ ਹੁਣ ਤਾਂ।
ਕੀ ਹਾਲ ਬਾਈ? ਮਾਨ ਸਨਮਾਨ ਹੀ ਹੁੰਦਾ ਇਹ।
ਹੈ ਹਾਂ, ਸਹੀ ਗੱਲ ਆ, ਮਾਨ ਸਨਮਾਨ ਹੀ ਭਾਵੇਂ ਯਾਰ ਉਹਦੇ ਆਖਣ ਵਾਂਗੂ ਇੱਕ ਨਾ ਤੀਲ ਦੇ ਜਾਣਾ, ਮਾਨ ਤਾਂ ਮਾਨ ਹੀ ਹੁੰਦਾ ਕਿ ਨਹੀਂ?
ਇਹ ਤਾਂ ਹੁੰਦੇ ਹੀ ਰਹਿੰਦੇ ਆ, ਦਿੰਦੇ ਰਹਿੰਦੇ ਸਾਨੂੰ ਮਹੀਨੇ ਵੀਹ ਦਿਨਾਂ ਬਾਅਦ। ਤੇ ਹਾਂ, ਸਹੀ ਗੱਲ ਹੈ।
ਤੇ ਹੋਰ ਫਿਰ ਕੀ ਹਾਲ ਚਾਲ ਹੈ?
ਵਧੀਆ ਵਧੀਆ।
ਟਰੈਕਟਰ ਟੂਟਰ ਕਿਹੜੇ ਦਿਖਾਉਣੇ ਆ?
ਅੱਛਾ, ਮੈਂ ਲਾਤਾ ਤੂੰ ਮੇਰੇ।
ਹਾਂ,
ਪਹਿਲਾਂ ਸੱਤ ਸੌ ਪੈਂਤੀ ਦਿਖਾਵਾਂਗੇ ਯਾਰ।
ਸੱਤ ਸੌ ਪੈਂਤੀ ਟਰੈਕਟਰ ਜਮਾ ਨਾ ਓਰੀਜਨਲ ਟਰੈਕਟਰ ਆ, ਕੋਕਾ ਪੀਸ
ਓਰੀਜਨਲ ਟਰੈਕਟਰ ਆ, ਜ਼ਿਮੀਂਦਾਰ ਟਰੈਕਟਰ ਆ। ਠੀਕ ਹੈ ਗੱਲ, ਅੱਠ ਦਸ ਸਾਲਾਂ ਦਾ ਬਾਈ ਕੋਲੇ ਟਰੈਕਟਰ ਇਹਨਾਂ ਕੋਲੇ।
ਨੜਿਨਵੇਂ ਮਾਡਲ।
ਪੰਜਾਬ ਨੰਬਰ ਆ, ਗੇਅਰ ਇੰਜਨ ਦੀ। ਕਹਿੰਦੇ ਭਾਈ ਲਿਖ ਕੇ ਤਸੱਲੀ ਲੈ ਜਾਓ ਕਹਿੰਦਾ ਸਾਥੋਂ।
ਅੱਛਾ, ਬਾਈ ਕਹਿੰਦੇ ਲਿਖ ਕੇ ਦੇਵਾਂਗੇ।
ਹਾਂ, ਕਹਿੰਦੇ ਅਸੀਂ ਲਿਖ ਕੇ ਤਸੱਲੀ ਦੇ ਦਾਂਗੇ।
ਠੀਕ ਹੈ ਜੀ।
ਦਿਆਲਪੁਰ ਮਿਰਜ਼ਾ ਭਗਤੇ ਭਾਈ ਕੋਲੇ ਪਿੰਡ ਆ ਬਾਈ ਦਾ।
ਹਾਂਜੀ
ਜੇ ਕਿਸੇ ਨੇ ਲੈਣਾ ਹੋਇਆ ਸਿੱਧਾ ਲੈ ਲਿਓ।
ਹਾਂਜੀ
ਦੋ ਲੱਖ ਡਿਮਾਂਡ ਆ, ਇੱਕ ਲੱਖ ਤੇ ਅੱਸੀ ਹਜ਼ਾਰ ਦਾ ਟਰੈਕਟਰ ਦੇਣਗੇ।
ਹਾਂਜੀ, ਠੀਕ ਹੈ ਜੀ।
ਬਾਈ ਮੋਬਾਈਲ ਨੰਬਰ ਕਿੰਨਾ? ਹੌਲੀ ਯਾਰ।
ਟਾਇਰਾਂ ਟੂਰਾਂ
ਅਠਾਨਵੇਂ ਸੱਤ ਉਨਾਨਵੇਂ ਸਤਾਹਠ ਸੱਤ ਸੌ ਸੋਲਾਂ ਬਾਈ ਦਾ ਨੰਬਰ ਆ, ਦਿਆਲਪੁਰਾ ਪਿੰਡ ਆ। ਠੀਕ ਹੈ ਗੱਲ, ਬਾਈ ਨਾਲ ਕੰਟੈਕਟ ਤੇ ਫੋਨ ਕਰ ਲਿਓ। ਫੋਨ ਤੇ ਟਾਇਰ ਟੂਰ ਖਾ ਚੰਗੇ ਆ, ਪਿਛਲੇ ਪੋਲੋ ਦੇ ਆ, ਚਾਰੇ ਪੋਲੋ ਦੇ ਟਾਇਰ ਆ, ਡੰਡਾ ਫੱਟੀ ਛਤਰੀ ਸਭ ਕੁਝ ਨਾਲ ਆ ਬਾਈ।
ਚਾਰ ਚਫੇਰੇ ਦਿਖਾ ਦਿੰਦੇ।
ਠੀਕ ਆ, ਜ਼ਿਮੀਂਦਾਰ ਟਰੈਕਟਰ ਆ ਬਾਈ।
ਹਾਂਜੀ, ਅੱਛਾ ਜੀ। ਐਫ ਐਫ ਡੇਟ ਤੇ ਚੱਲੂਗਾ ਇਹ,
ਠੀਕ ਹੈ ਗੱਲ, ਐਫੀਡੇਟ ਤੇ ਚੱਲੂਗਾ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਭੁੱਲੂ ਕੁੱਤਾ, ਗੱਡੀ ਕੱਢ ਕੇ ਲਿਆ, ਮੈਸੀ ਪਰੇ ਕਰ ਦੋ ਜਾਂ ਮੈਸੀ ਪਰੇ ਕਰਕੇ ਇੱਥੇ ਗੱਡੀ ਕੱਢ ਇੱਥੇ ਲੈ ਮੈਂ।
ਜ਼ਿਮੀਂਦਾਰਾ ਟਰੈਕਟਰ ਆ ਭਰਾ ਮੇਰੋ, ਓਰੀਜਨਲ ਟਰੈਕਟਰ ਆ, ਸਾਰਾ ਕੋਕਾ ਪੀਸ ਹੀ ਆ, ਬਹੁਤ ਸੋਹਣਾ ਟਰੈਕਟਰ ਹੈ। ਸੱਤ ਸੌ ਪੈਂਤੀ
ਉਸ ਤੋਂ ਬਾਅਦ ਆ ਗਿਆ ਅਰਜਨ। ਪਹਿਲਾਂ ਆਪਣਾ ਸੀ, ਅੱਜ ਹੁਣ ਆਪਣਾ ਹੈ ਹੀ ਨਹੀਂ, ਗਵੰਡੀਆਂ ਨੂੰ ਦੇਤਾ ਸੀ।
ਉਦੋਂ ਬਾਅਦ। ਠੀਕ ਹੈ ਜੀ।
ਪਹਿਲਾਂ ਆਪਾਂ ਵੇਚਿਆ ਸੀ ਉਹ ਬੰਦਿਆਂ ਨੇ ਟਰੈਕਟਰ, ਇਹਨਾਂ ਨੂੰ ਉਹਨਾਂ ਨੂੰ ਇਹ ਮਤਲਬ ਵਹਿਮ ਹੋ ਗਿਆ ਤੇ ਟਰੈਕਟਰ ਤੇ ਕਿ ਯਾਰ, ਤੇ ਉਹ ਘਾਟੇ ਨਾਲ ਇਹਨਾਂ ਨੂੰ ਦੇ ਗਏ।
ਹਾਂਜੀ ਹਾਂਜੀ ਹਾਂਜੀ, ਅੱਛਾ, ਠੀਕ ਹੈ
ਹਾਂ, ਇਹਨਾਂ ਨੂੰ ਵੇਚ ਕੇ ਘਾਟੇ ਨਾਲ।
ਠੀਕ ਹੈ।
ਮੂਹਰਲੇ ਟਾਇਰ ਨਵੇਂ ਆ, ਪਿਛਲੇ ਸੱਤਰ ਕੇ ਪੈਸੇ ਆ। ਪੰਜਾਬ ਨੰਬਰ ਆ, ਦੋ ਪਚਵੰਜਾ ਰੇਟ ਲਿਖਿਆ ਦਾ।
ਹੂੰ
ਇੱਕ ਟਰੈਕਟਰ ਦੋ ਲੱਖ ਤੇ ਪੱਚੀ ਹਜ਼ਾਰ ਦਾ ਬਣ ਜੂ। ਜੇ ਕਿਸੇ ਨੇ ਲੈਣਾ, ਕੰਟੈਕਟ ਨੰਬਰ ਹੈਗਾ ਅਠਾਨਵੇਂ ਅੱਠ ਸੌ ਸਤਾਸੀ ਤਰਤਾਲੀ ਇੱਕ ਸੌ ਸਤਾਨਵੇਂ, ਕੰਟੈਕਟ ਕਰ ਲਿਓ।
ਹੂੰ ਠੀਕ ਹੈ ਜੀ।
ਹੇਮ ਰਾਜ ਸ਼ਰਮਾ।
ਤੇ ਉਹਨਾਂ ਨੂੰ ਫਿਰ ਇਹਨਾਂ ਨੂੰ ਫਿਰ ਕੀ ਉਹ ਵਹਿਮ ਹੋ ਗਿਆ?
ਵਹਿਮ ਹੋ ਗਿਆ, ਕਹਿੰਦੇ ਬਈ ਇੰਜਨ ਡਾਊਨ ਆ ਜਾਂ ਉਹ ਆਪਣਾ ਮਾੜਾ ਮੋਟਾ ਕੋਈ ਸੀਲ ਲੀਕ ਹੋ ਗਈ ਜਾਂਦੇ ਦੀ, ਬਸ ਇੰਨੇ ਚ ਵਹਿਮ ਹੋ ਗਿਆ ਉਹਨਾਂ ਨੂੰ।
ਅੱਛਾ, ਬਸ ਹਾਂ, ਊਂ ਸਹੀ ਗੱਲ ਆ, ਬਾਹ ਕੇ ਲੈ ਜਾਓ ਭਾਵੇਂ।
ਆਹ ਖੜਾ ਟਰੈਕਟਰ, ਉਹੀ ਟਰੈਕਟਰ ਹੈ। ਆਹ ਟਰੈਕਟਰ ਆਪਣਾ ਉਹਦਾ ਭੁੱਲਰ ਮੇਰਾ ਹੀ ਹੈ।
ਇਹ ਆਪਣਾ।
ਕੱਲ ਕੱਲ ਲੈ ਕੇ ਆਇਆ ਸੀ, ਕੱਲ ਤੂੰ ਵੀਡੀਓ ਪਾਈ ਸੀ ਇਹਦੀ।
ਹਾਂ,
ਠੀਕ ਹੈ ਗੱਲ, ਟਾਇਰ ਹੈਗੇ ਅੱਸੀ ਪਚਾਸੀ ਪੈਸੇ ਬਾਈ ਚਾਰੇ।
ਟਾਇਰ ਤਾਂ ਯਾਰ ਜਮਾ ਕਬਾੜਿਆਂ ਵਰਗੇ ਆ, ਦੇਖ ਐ ਜਮਾ।
ਹਾਂ, ਤੇ ਰੇਟ ਵੀ ਇਹ ਉਨਾਹਠ ਗਿਆਰਾਂ ਵਾਲੇ ਇੰਜਨ ਵਾਲੇ ਆਉਂਦੇ ਆ ਇਹ।
ਹਾਂਜੀ
ਪੰਜਾਬ ਨੰਬਰ ਆ ਭੁੱਲਰ, ਸਾਰਾ ਓਰੀਜਨਲ ਆ।
ਹਾਂਜੀ ਹਾਂਜੀ,
ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਿਓ। ਤੇ ਔਰ ਕੱਲ ਹੀ ਲੈ ਕੇ ਆਂਦਾ ਮੈਂ, ਤੈਨੂੰ ਪਤਾ ਹੀ ਹੈ, ਥੋੜੀ ਬਹੁਤੀ ਟਰਾਈ ਮਾਰ ਕੇ ਲੈ ਕੇ ਆਉਂਦੇ ਉਹਨਾਂ ਦੀ।
ਪੰਜਾਬ ਨੰਬਰ। ਹਾਂ ਹਾਂ
ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਆ, ਡੰਡਾ ਫੱਟੀ ਛਤਰੀ ਨਾਲ ਆ।
ਹਾਂਜੀ, ਹੂੰ।
ਤੇ ਡਬਲ ਡਿਸਟ੍ਰੀਬਿਊਟਰ ਆ ਭੁੱਲਰ, ਕਿਤੇ ਸ਼ੌਂਕੀ ਬੰਦੇ ਨੇ ਮੈਸੀ ਦੀ ਰੇਸ ਰੇਸ ਲਵਾਈ ਹੋਈ ਆ।
ਹਾਂਜੀ। ਆਹ ਨਾਟਕ ਨਾਲ ਲੋਗੋ ਜਿਹਾ ਲੱਗਿਆ ਨਾ,
ਨਾਟ ਗਿਆਰਾਂ ਲੋਗੋ ਨਹੀਂ ਹੈਗਾ ਇੱਥੋਂ ਤੇਲ।
ਆਹ ਤੇਲ ਵਾਲਾ।
ਹਾਂ ਠੀਕ ਹੈ, ਟਾਇਰ ਪਿਛਲੇ ਅਪੋਲੋ ਦੇ ਆ, ਮੂਹਰਲੇ ਐਮਆਰਐਫ ਦੇ ਆ ਬਾਈ।
ਹਾਂਜੀ।
ਤੇ ਮਗਰਿਆਲ ਮਾੜੀ ਮੋਟੀ ਟੱਚਿੰਗ ਤੁਹਾਨੂੰ ਕਰਾਉਣੀ ਪਊਗੀ ਤੇ ਮੈਂ ਕਰਵਾ ਨਹੀਂ ਸਕਦਾ ਕਿਉਂ ਘਰੇ ਪ੍ਰੋਗਰਾਮ ਆ, ਅਗਲੇ ਬੁੱਧਵਾਰ ਮੰਡੀ ਵੀ ਨਹੀਂ ਆਉਂਦਾ ਮੈਂ, ਡੰਡਾ ਘਰੇ ਪਿਆ, ਫੱਟੀ ਤੇ ਹੁੱਕ ਨਾਲ ਹੀ ਹੈ।
ਉਹਦਾ ਮਾੜਾ ਮੋਟਾ ਹੋ ਹੀ ਜਾਂਦਾ। ਹੂੰ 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 ਸਹੀ ਗੱਲ ਆ।
ਤੇ ਇਹ ਦੋ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂਗੇ ਆਪਾਂ ਦੋ ਲੱਖ ਇੱਕ ਲੱਖ ਤੇ ਨੱਬੇ ਹਜ਼ਾਰ, ਨੱਬੇ ਹਜ਼ਾਰ।
ਹਾਂਜੀ। ਇੱਕ ਲੱਖ ਨੱਬੇ ਹਜ਼ਾਰ ਦਾ। ਠੀਕ ਹੈ ਜੀ।
ਠੀਕ ਹੈ ਗੱਲ ਆ।
ਹਾਂਜੀ।
ਉਦੋਂ ਬਾਅਦ ਆਸ਼ਾ ਟਰੈਕਟਰ ਆ ਬਾਈ, ਆਹ ਬਾਈ ਮਾਡਲ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਆ, ਦੋ ਹਜ਼ਾਰ ਬਾਈ, ਕਲੀਅਰ ਟਰੈਕਟਰ ਆ, ਤੇਲ, ਬ੍ਰੇਕਾਂ, ਪਾਵਰ ਸਟੀਅਰਿੰਗ, ਇੱਕੋ ਹੀ ਰੇਟ ਤਿੰਨ ਲੱਖ ਤੇ ਚਾਲੀ ਹਜ਼ਾਰ।
ਹੂੰ ਤੇ ਇੱਧਰ ਨਾਟਕ ਕਰਾਂ
ਨਾੜ ਗਿਆਰਾਂ ਆਪਣਾ ਨਹੀਂ ਹੈਗਾ। ਇੱਕ ਤੁਹਾਨੂੰ ਫੋੜ ਦਿਖਾਉਣਾ ਭੁੱਲਰ,
ਹੋਰ ਉਧਰ ਭਾਈ ਉੱਧਰ।
ਇਹ ਤਰਾਨਵੇਂ ਮਾਡਲ ਆ, ਸਾਰਾ ਓਰੀਜਨਲ ਆ, ਜ਼ਿਮੀਂਦਾਰ ਟਰੈਕਟਰ ਆ, ਕਾਲਿਆਂ ਦੀ ਟਰੈਕਟਰ ਆ ਇਹ ਬਾਈ, ਕਾਲਿਆਂ ਦੀ ਤੋਂ ਸਾਡੇ ਗੁਆਂਢ ਦੇ ਵਿੱਚ ਰਿਸ਼ਤੇਦਾਰੀ ਵੀ ਇਹਨਾਂ ਦੀ।
ਹੂੰ ਕਾਲੇ ਵਾਲੀ ਤੋਂ। ਹੂੰ
ਤੇ ਗੇਅਰ ਇੰਜਨ ਬਾਈ ਓਕੇ ਇਹਦਾ, ਰੁਪਈਏ ਦਾ ਰੁਪਈਆ ਗੇਅਰ ਇੰਜਨ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾਓ। ਦੋ ਲੱਖ ਤੇ ਦਸ ਹਜ਼ਾਰ, ਦੋ ਲੱਖ ਦਸ ਹਜ਼ਾਰ ਡਿਮਾਂਡ ਆ, ਟਰੈਕਟਰ ਦੇਣਗੇ ਬਾਈ ਇਹ ਇੱਕ ਲੱਖ ਤੇ ਪਚੱਤਰ ਹਜ਼ਾਰ ਦਾ, ਜੈਸ ਨੋ।
ਹਾਂਜੀ। ਵਿੱਚ ਹੀ ਹੈ ਡਿੱਕ ਡੁੱਕ।
ਆਹ ਕੁਝ ਵਿੱਚ ਆਹ ਉਨਾਹਠ ਗਿਆਰਾਂ ਆ ਗਿਆ ਜੀ।
ਠੀਕ ਹੈ ਜੀ।
ਠੀਕ ਹੈ, ਟਾਇਰ ਟੂਰ ਤਾਂ ਜਿੰਨੇ ਕਹਿ ਕੇ ਦਿਸੀ ਜਾਂਦੇ ਆ ਤੁਹਾਨੂੰ। ਪੰਜਾਬ ਨੰਬਰ ਆ, ਦੋ ਹਜ਼ਾਰ ਇੱਕ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਡਿਮਾਂਡ ਆ।
ਹਾਂਜੀ।
ਇਹ ਕਹਿੰਦੇ ਆ ਜੀ ਦੋ ਲੱਖ ਤੇ ਇਹ ਢਾਈ ਲੱਖ ਦਾ ਟਰੈਕਟਰ ਦੇਣਗੇ ਲਗਭਗ, ਕਹਿਣ ਦਾ ਮਤਲਬ।
ਹੂੰ
ਉਸ ਤੋਂ ਬਾਅਦ ਫਿਰ ਇੱਕ ਫੋਰਡ ਹੋਰ ਆ ਗਿਆ ਛੱਤੀ ਸੌ,
ਆਹ ਫੋੜ
ਇਹ ਉਨਾਸੀ ਮਾਡਲ ਆ ਬਾਈ। ਆ ਡੈਕ ਡੁੱਕ ਜਿਹਾ ਵਿੱਚੇ ਆ, ਹਾਂ ਸਾਰਾ ਓਰੀਜਨਲ ਆ, ਕੋਈ ਉਨਾਸੀ ਮਾਡਲ ਕਹਿ ਨਹੀਂ ਸਕਦਾ ਕਿ ਉਨਾਸੀ ਮਾਡਲ ਆ।
ਸਾਰਾ ਓਰੀਜਨਲ ਆ ਨਾ। ਸਹੀ ਗੱਲ ਆ। ਸਾਫ ਸਾਫ ਬਹੁਤ ਆ,
ਕੰਡੀਸ਼ਨ ਵਧੀਆ ਪਈ ਹੈ ਟਰੈਕਟਰ ਦੀ, ਗੇਅਰ ਇੰਜਨ ਦਾ ਓਕੇ ਆ।
ਸਾਫ ਬਹੁਤ ਆ।
ਮੰਡੀ ਆ ਮੇਰੀ ਯਾਰ ਇਹ, ਆਪਾਂ ਲੋਕਾਂ ਦੇ ਟਰੈਕਟਰ ਨਹੀਂ ਪਾਉਂਦੇ, ਆਪਦੇ ਹੀ ਪਾਉਂਦੇ ਆ। ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਡਿਮਾਂਡ ਆ ਪੁੱਤਰ। ਕਿੰਨੇ ਦਾ? ਲੱਖ ਦਾ? ਕਿੰਨੇ ਦਾ? ਇੱਕ ਲੱਖ ਦਸ ਹਜ਼ਾਰ ਕਹਿੰਦਾ, ਆਪਾਂ ਨੰਬਰ ਦੇ ਦਿੰਦੇ ਦਾ। ਬਾਈ ਕਿਹੜਾ ਪਿੰਡ ਆ?
ਵਾਲਿਆਂ
ਕਾਲਿਆਂ ਵਾਲੀ। ਉਹ ਟਰੈਕਟਰ ਵੀ ਤੁਹਾਡੇ ਗੁਆਂਢੀ ਦਾ, ਉਹ ਵੀ ਕਾਲਿਆਂ ਵਾਲੀ ਤੋਂ ਹੀ ਆ।
ਉਹ ਨਹੀਂ ਪਤਾ ਵੀਰੇ। ਹਾਂ, ਪੰਜਾਬ ਨੰਬਰ ਹੈ, ਲੋਕਲ ਬਠਿੰਡੇ ਦਾ ਨੰਬਰ ਹੈ ਇਹਦਾ।
ਅੱਛਾ, ਪੰਜਾਬ ਨੰਬਰ ਆ, ਰੀਜਨਲ ਬਾਈ, ਬਠਿੰਡਾ ਨੰਬਰ ਆ ਇਹ। ਇੱਕ ਲੱਖ ਦਸ ਹਜ਼ਾਰ ਦਾ।
ਹਾਂ, ਨਹੀਂ,
ਮੈਨੂੰ ਆ ਦੱਸ ਇਹਦਾ ਕੀ ਕੀ ਕੱਢੂ ਟਰੈਕਟਰ ਐ ਕਰੀ ਜਾਂਦਾ ਇਹ।
ਕੀ ਕਹਿ ਸਕਦੇ ਕਸਟਮਰ ਨਾਲ ਹੈਗਾ।
ਹਾਂਜੀ।
ਮੋਬਾਈਲ ਨੰਬਰ ਕਿੰਨਾ?
ਤਰਾਨਵੇਂ ਪੰਜ ਹਜ਼ਾਰ
ਤਰਾਨਵੇਂ ਪੰਜ ਹਜ਼ਾਰ ਸੱਤਰ ਅਠਾਰਾਂ ਬਾਈ ਦਾ ਨੰਬਰ ਆ।
ਸੱਤਰ ਅਠਾਰਾਂ।
ਜੇ ਕਿਸੇ ਨੇ ਲੈਣਾ ਹੋਇਆ ਨਾ, ਕੰਟੈਕਟ ਕਰ ਲਿਓ ਬਾਈ ਨਾਲ। ਠੀਕ ਆ ਗੱਲ।
ਤੇ ਉਧਰ ਵੀ ਹੈ ਉਧਰ।
ਜੇ ਵੀਡੀਓ ਚੰਗੀ ਲੱਗੀ ਨਾ ਬਾਈ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਓ, ਪੇਜ ਨੂੰ ਕਰ ਲਿਓ ਫੋਲੋ। ਮੇਰਾ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ।